अनमोल का कोई मोटिव तो नहीं था, बट कुछ रिश्तों के बारे में जानकारी दी जाए। कुछ बहुत टाइम से फ्रेंड्स हैं। हाँ, ओके ओके बेबी, ओके। आपको भी अच्छा है। ये मेरा बेबी है थोड़ा सा, ये भी हम यूट्यूब पे हम यूं तो एक और हमारा चैनल है मिस्टर अक्षित के नाम से, वो मेरे बेटे के नाम से है। और अ, सभी को हेलो कर दो, ऐसे नहीं है, है हैंड शेक है हैंड करके हेलो गाइस, इधर ऐसे करते हैं। कैसे हो आप? ठीक हो क्या आप? ठीक हो? ओके ओके, चल राधे राधे कर दे सभी को। नहीं करनी राधे राधे? ओके। अरे वो तो ना सभी जाने आपके लिए टॉय लेके आएंगे।
ओके।
हाँ, अब राधे राधे बोल दो। राधे राधे। वाहिगुरु भी बोल दो। वाहिगुरु वाहिगुरु भी बोलना होता है। हाँ, ऐसे नहीं, वाहिगुरु कैसे करते हैं हम? वाहिगुरु। ओके ओके, ये रहा ये रहा बेबी मेरे पास है। सो इसको तो बस अभी मस्ती के मूड में है और शायद मुझे ये काम भी ना करने दे, तो साथ में इसको जरूर देखते रहना जब मस्ती के मूड में होगा। सो आज कुछ रिश्तों की इंफॉर्मेशन आपके जरिए शेयर करना चाह रहा था, क्योंकि यूं तो ਸਵੇਰੇ ਲਿਸਟ ਮੋਸਟਲੀ ਆਏਗੀ ਸੰਡੇ ਦੀ ਜਿਹੜੀ ਹੈਗੀ ਹੈ ਜੀ, ਔਰ ਕੋਸ਼ਿਸ਼ ਇਹੋ ਹੀ ਰਹੇਗੀ ਕਿ ਮੰਡੇ ਔਰ ਟਿਊਜ਼ਡੇ ਟਿਊਜ਼ਡੇ ਨੂੰ ਵੀ ਦੁਬਾਰਾ ਕੋਈ ਲਿਸਟ ਨਵੀਂ ਅਪਡੇਟ ਹੋਏਗੀ ਜ਼ਰੂਰ ਨਾਲ ਜੀ, ਨਵੀਂ ਰਿਸ਼ਤਿਆਂ ਦੀ ਜੀ। ਸੋ ਇੱਕ ਮੈਨੂੰ ਸ਼ਾਮ ਨੂੰ ਹੀ ਬਹੁਤ ਜ਼ਰੂਰੀ ਰਿਸ਼ਤਾ ਆਇਆ ਜੀ, ਜੋ ਕਿ ਯੂਕੇ ਤੋਂ ਲੜਕਾ ਹੈ ਜੀ। ਸ਼ਾਇਦ ਉਹਨਾਂ ਦੀ ਮਦਰ ਦੇ ਨਾਲ ਮੇਰੀ ਗੱਲਬਾਤ ਹੋ ਰਹੀ ਸੀ ਜੀ, ਔਰ ਲੜਕਾ ਸ਼ੋਰਟ ਟਾਈਮ ਡਿਵੋਰਸ ਹੈ ਜੀ, ਔਰ ਉਸ ਪਰਿਵਾਰ ਨੂੰ ਜੀ ਇੰਡੀਆ ਤੋਂ ਲੜਕੇ ਦੀ ਭਾਲ ਹੈ ਜੋ ਔਰ ਹਿੰਦੂ ਪਰਿਵਾਰ ਤੋਂ ਲੜਕੀ ਬਿਲੋਂਗ ਕਰਦੀ ਹੋਵੇ। ਉਸ ਰਿਸ਼ਤੇ ਦੇ ਅਕੋਰਡਿੰਗ ਅਗਰ ਕੋਈ ਵੀ ਹਿੰਦੂ ਪਰਿਵਾਰ ਤੋਂ ਫੈਮਿਲੀ ਅਗਰ ਸਾਡੇ ਨਾਲ ਸੰਪਰਕ ਕਰ ਸਕਦੀ ਹੈ, ਕਿਉਂਕਿ ਲੜਕਾ ਯੂਕੇ ਦੇ ਵਿੱਚ ਬੋਰਨ ਹੈ, ਉਹਨਾਂ ਦਾ ਪਰਿਵਾਰ ਵੀ ਉੱਥੋਂ ਦਾ ਹੀ, ਬਿਲਕੁਲ ਸੈਟਲ ਹੈ ਜੀ। ਔਰ ਇੱਕ ਦੋ ਰਿਸ਼ਤੇ ਹੋਰ ਸਨ ਜੀ ਜੋ ਤੁਹਾਡੇ ਨਾਲ ਅਰਜੈਂਟ ਸਾਨੂੰ ਬਿਲਕੁਲ ਜੀ ਜਿਹੜਾ ਸ਼ੇਅਰ ਕਰਨੇ ਪੈ ਰਹੇ ਨੇ ਜੀ। ਸਾਡੀ ਵੀਡੀਓ ਨੂੰ ਖਾਸ ਤੌਰ ਤੇ ਤੁਸੀਂ ਬਹੁਤ ਜ਼ਿਆਦਾ ਰਿਸਪੌਂਸ ਵੀ ਦੇ ਰਹੇ ਹੋ ਔਰ ਤੁਹਾਡਾ ਬਹੁਤ ਸਾਰਾ ਪਿਆਰ ਵੀ ਮਿਲ ਰਿਹਾ ਜੀ ਸਾਡੀ ਵੀਡੀਓ ਨੂੰ ਜੀ। ਇਸੇ ਤਰ੍ਹਾਂ ਹੀ ਪਿਆਰ ਬਣਾਏ ਰੱਖਿਓ ਜੀ। ਅਸੀਂ ਬਹੁਤ ਜਲਦ ਹੋਰ ਨਵੇਂ ਤੋਂ ਨਵੇਂ ਰਿਸ਼ਤੇ ਲੈ ਕੇ ਆਉਂਦੇ ਰਵਾਂਗੇ ਜੀ। ਅਸੀਂ ਆਪਣੇ ਚੈਨਲ ਤੇ ਜੀ ਹਰ ਵੀਡੀਓ ਦੇ ਵਿੱਚ ਕਹਿੰਦੇ ਆ ਜੀ, ਕਿ ਲੜਕੀਆਂ ਦੇ ਐਡ ਅਸੀਂ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਕਰਦੇ ਹਾਂ ਜੀ। ਲੜਕੀਆਂ ਦੀ ਐਡ ਅਸੀਂ ਆਪਣੇ ਇਸ ਚੈਨਲ ਤੇ ਬਿਲਕੁਲ ਫ੍ਰੀ ਕਰਦੇ ਹਾਂ ਜੀ, ਔਰ ਲੜਕੀਆਂ ਦੀ ਐਡ ਦਾ ਤੁਹਾਨੂੰ ਜੋ ਵੀ ਵੇਰਵਾ ਅਸੀਂ ਦੱਸ ਦਿੰਦੇ ਹਾਂ ਜੀ। ਜਦੋਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾਂ WhatsApp ਦੇ ਰਾਹੀਂ ਪੂਰੀ ਜਾਣਕਾਰੀ ਲੈਂਦੇ ਹੋ ਤਾਂ ਅਸੀਂ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਜੀ। ਅਗਰ ਤੁਸੀਂ ਵੀ ਆਪਣੇ ਕਿਸੇ ਸੱਜਣ ਮਿੱਤਰ ਜਾਂ ਭੈਣ ਭਰਾ ਦੇ ਸਾਡੇ ਨਾਲ ਸਾਡੇ ਇਸ ਚੈਨਲ ਤੇ ਰਿਸ਼ਤਾ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸੱਤ ਸੌ ਪਚਾਨਵੇਂ ਕੋਸ਼ਿਸ਼ ਕਰਾਂਗੇ ਬਹੁਤ ਸਾਰੀਆਂ ਲਿਸਟਾਂ ਲੈ ਕੇ ਜਲਦੀ ਤੋਂ ਜਲਦੀ ਨਵੇਂ ਰਿਸ਼ਤੇ ਲੈ ਕੇ ਆਏ, ਔਰ ਕੋਸ਼ਿਸ਼ ਜਿਹੜੀ ਸੰਡੇ ਦੀ ਆ ਰਹੀ ਹੈ ਜੀ, ਉਹਦੇ ਵਿੱਚ ਵੀ ਬਹੁਤ ਸਾਰੇ ਰਿਸ਼ਤੇ ਹਿੰਦੂ ਪਰਿਵਾਰ ਔਰ ਜੱਟ ਸਿੱਖ ਪਰਿਵਾਰ ਤੋਂ, ਕੁਝ ਰਿਸ਼ਤੇ ਐਨ ਆਰ ਆਈ ਵੀਰਾਂ ਦੇ ਹਨ ਅਤੇ ਕੁਝ ਐਨ ਆਰ ਆਈ ਲੜਕੀਆਂ ਦੇ ਹਨ ਜੀ। ਸੋ ਜਿੱਥੇ ਵੀ ਵਸਦੇ ਪੰਜਾਬੀ ਹੋਣ ਜੀ, ਉਹਨਾਂ ਨੂੰ ਤਹਿ ਦਿਲੋਂ ਜੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਔਰ ਸਾਡਾ ਤਾਂ ਇੱਕੋ ਇੱਕ ਮੋਟਿਵ ਹੈ ਜੀ, ਪੈਸਾ ਮੁੱਖ ਨਹੀਂ ਰੱਖਦੇ ਜੀ। ਸਭ ਤੋਂ ਪਹਿਲਾਂ ਤਾਂ ਜੀ ਦੋ ਸਿਰ ਜੁੜਨੇ ਹਨ ਜੀ। ਅਗਰ ਦੋ ਸਿਰ ਜੁੜਨਗੇ ਤਾਂ ਕਿਤੇ ਨਾ ਕਿਤੇ ਦੁਆਵਾਂ ਦੇਣਗੇ ਹੀ ਦੇਣਗੇ ਜੀ। ਕਈ ਪਰਿਵਾਰਾਂ ਦੇ ਸਾਡੇ ਨਾਲ ਜੀ ਗੱਲਬਾਤ ਹੁੰਦੀ ਹੈ ਜੀ, ਉਸ ਗੱਲਬਾਤ ਦੇ ਦੌਰਾਨ ਉਹ ਕਹਿੰਦੇ ਹਨ ਤੁਸੀਂ ਤਾਂ ਇਹ ਕਿਹਾ ਸੀ ਜੀ ਸਾਡੇ ਤੋਂ ਮੁੱਢਲੀ ਜਾਣਕਾਰੀ। ਅਸੀਂ ਮੁੱਢਲੀ ਜਾਣਕਾਰੀ ਹਰ ਪਰਿਵਾਰ ਦੀ ਦੇ ਸਕਦੇ ਹਾਂ ਜੀ, ਪਰ ਅਗਰ ਉਸ ਫੈਮਿਲੀ ਨੇ ਸਾਨੂੰ ਆਪਣਾ ਫੋਨ ਨੰਬਰ ਅਲਾਉ ਨਹੀਂ ਕੀਤਾ ਹੋਏਗਾ ਕਿਸੇ ਨੂੰ ਵੀ ਦੇਣ ਤੋਂ, ਤਾਂ ਅਸੀਂ ਉਹਨਾਂ ਦਾ ਫੈਮਿਲੀ ਮੈਂਬਰ ਦਾ ਨੰਬਰ ਨਹੀਂ ਦੇ ਸਕਦੇ ਜੀ ਕਿਸੇ ਜਗ੍ਹਾ ਤੇ ਜਾ ਕੇ। ਤੁਸੀਂ ਆਪਣਾ ਸਾਨੂੰ ਬਾਇਓਡਾਟਾ ਸ਼ੇਅਰ ਕਰੋ, ਅਸੀਂ ਪਹਿਲ ਦੇ ਆਧਾਰ ਤੇ ਜੀ ਤੁਹਾਡਾ ਬਾਇਓਡਾਟਾ ਉਸ ਫੈਮਿਲੀ ਤੱਕ ਜ਼ਰੂਰ ਪਹੁੰਚਾਵਾਂਗੇ ਜੀ। ਅੱਗੋਂ ਉਸ ਫੈਮਿਲੀ ਦੀ ਕੀ ਰਿਸਪੌਂਸਿਬਿਲਟੀ ਮਿਲਦੀ ਹੈ ਜਾਂ ਉਹਨਾਂ ਦਾ ਕੀ ਪਿਆਰ ਮਿਲਦਾ ਸਾਨੂੰ ਜੀ, ਉਹਨਾਂ ਦਾ ਕੀ ਆਂਦਾ ਹੈ ਬਾਇਓਡਾਟੇ ਦੇ ਅਕੋਰਡਿੰਗ ਰਿਸਪੌਂਸ, ਉਸ ਨੂੰ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੀ ਰਹੇਗੀ ਜੀ। ਅੱਜ ਇੱਕ ਹੋਰ ਰਿਸ਼ਤਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਇਹ ਵੀ ਲੜਕਾ ਐਨ ਆਰ ਆਈ ਆਸਟ੍ਰੇਲੀਆ ਤੋਂ ਸਿਟੀਜ਼ਨ ਹੈ ਜੀ। ਇਹ ਰਿਸ਼ਤਾ ਹਜੇ ਬਿਲਕੁਲ ਨਵਾਂ ਹੈ ਜੀ, ਕਿਉਂਕਿ ਇਹ ਲਿਸਟ ਹਜੇ ਸ਼ਾਇਦ ਮੰਗਲਵਾਰ ਜਾਂ ਸਿਟੀਜ਼ਨ ਹੈ ਜੀ। ਲੜਕਾ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਜਲੰਧਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਸਤਾਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਨੌਂ ਇੰਚ ਹੈ ਜੀ। ਲੜਕੇ ਨੇ ਤਿੰਨ ਸਾਲ ਦਾ ਮਕੈਨੀਕਲ ਡਿਪਲੋਮਾ ਵੀ ਕੀਤਾ ਹੋਇਆ ਜੀ, ਪਲੱਸ ਨਾਲ ਲੜਕੇ ਨੇ ਇੰਜੀਨੀਅਰਿੰਗ ਦੀ ਸਟੱਡੀ ਵੀ ਹਾਸਿਲ ਕੀਤੀ ਹੋਈ ਹੈ ਜੀ।
ਲੜਕੇ ਨੇ I T sector ਦੇ ਵਿੱਚ ਖੁਦ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਿਹਾ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤਾਂ ਇਸਦੇ ਪਰਿਵਾਰ ਦੇ ਵਿੱਚ ਜੀ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਲੜਕੇ ਦੀ ਇੱਕ ਭੈਣ ਹੈ ਜੋ ਕਿ ਮੈਰਿਡ ਹੈ, ਉਹ ਵੀ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੈ ਜੀ। ਲੜਕੇ ਦਾ ਭਰਾ ਨਹੀਂ ਹੈ ਜੀ। ਇਸ ਪਰਿਵਾਰ ਨੂੰ ਜੀ ਇੰਡੀਆ ਦੇ ਵਿੱਚ, ਜੋ ਕਿ ਪੰਜਾਬ ਤੋਂ ਜਲੰਧਰ ਤੋਂ ਬਿਲੋਂਗ ਕਰਦਾ ਹੈ ਜੀ ਪਰਿਵਾਰ, ਇਸ ਪਰਿਵਾਰ ਨੂੰ ਜ਼ਮੀਨ ਵੀ ਚਾਰ ਕਿੱਲੇ ਆਉਂਦੀ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਅਗਰ ਜੱਟ ਸਿੱਖ ਫੈਮਿਲੀ ਤੋਂ ਕੋਈ ਲੜਕੀ ਆਸਟ੍ਰੇਲੀਆ ਦੇ ਵਿੱਚ, ਚਾਹੇ ਉਹ ਵਰਕ ਪਰਮਿਟ ਤੇ ਹੈ, ਚਾਹੇ ਉਹ ਪੀਆਰ ਹੈ, ਚਾਹੇ ਉੱਥੋਂ ਦੀ ਸਿਟੀਜ਼ਨ ਹੈ ਜੀ। ਇਸ ਪਰਿਵਾਰ ਦੇ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇਸ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਇਕਵੰਜਾ ਅੜਤਾਲੀ ਦੋ ਸੌ ਚਾਲੀ। ਨੰਬਰ ਇੱਕ ਵਾਰੀ ਮੈਂ ਦੁਬਾਰਾ ਤੋਂ ਫਿਰ ਰਿਪੀਟ ਕਰ ਰਿਹਾ ਜੀ, nine eight double five one four eight two four zero. ਇਹ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਇੱਕ ਹੋਰ ਤੁਹਾਨੂੰ ਸ਼ੇਅਰ ਕਰਦੇ ਹਾਂ ਜੀ, ਕਿਉਂਕਿ ਅੱਜ ਲਾਈਵ ਹੋਣ ਦਾ ਮਨ ਨਹੀਂ ਸੀ, ਪਰ ਪਤਾ ਨਹੀਂ ਕਿਵੇਂ ਅਚਾਨਕ ਮੂਡ ਬਣਿਆ ਲਾਈਵ ਹੋਣ ਦੇ ਲਈ, ਤੋ ਮੈਂ ਸੋਚਿਆ ਕੁਛ ਨਾ ਕੁਛ ਤਾਂ ਲਾਈਵ ਹੋ ਕੇ ਗੱਲਾਂ ਬਾਤਾਂ ਤਾਂ ਕਰਾਂਗੇ ਹੀ ਕਰਾਂਗੇ ਪਰਿਵਾਰਿਕ ਮੈਂਬਰਾਂ ਦੇ ਨਾਲ, ਪਲੱਸ ਕੁਛ ਰਿਸ਼ਤੇ ਵੀ ਨਵੇਂ ਦੱਸ ਦਿੱਤੇ ਜਾਣ ਜੋ ਕਿ ਹਜੇ ਆਉਣ ਵਾਲੀ ਵੀਡੀਓ ਦੇ ਵਿੱਚ ਮਿਲਣਗੇ ਜੀ ਇਸ ਪਰਿਵਾਰਾਂ ਦੇ ਜੀ। ਅੱਜ ਦਾ ਅਗਲਾ ਰਿਸ਼ਤਾ ਜੀ ਲੜਕੀ ਦਾ ਹੈ। ਇਹ ਲੜਕੀ ਦੀ ਐਨ ਆਰ I Italy ਦੇ ਵਿੱਚ ਪੀ ਆਰ ਹੈ ਜੀ। ਇਹ ਲੜਕੀ ਐਨ ਆਰ I Italy ਦੇ ਵਿੱਚ ਪੀ ਆਰ ਹੈ ਜੀ। ਲੜਕੀ ਖੁਦ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਜਲੰਧਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਤਰਾਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਛੇ ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕੀ ਇਸ ਟਾਈਮ ਇਟਲੀ ਦੇ ਵਿੱਚ ਪੀਆਰ ਹੈ ਔਰ ਬਹੁਤ ਹੀ ਵਧੀਆ ਚੰਗੇ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤਾਂ ਇਸਦੇ ਪਰਿਵਾਰ ਦੇ ਵਿੱਚ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ। ਲੜਕਾ ਇਟਲੀ ਦੇ ਵਿੱਚ ਚਾਹੇ ਵਰਕ ਪਰਮਿਟ ਤੇ ਹੋਵੇ, ਚਾਹੇ ਪੀਆਰ ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਪਲੱਸ ਉਨਤਾਲੀ ਤਿੰਨ ਸੌ ਵੀਹ ਜ਼ੀਰੋ ਸਤੱਤਰ ਅਠਵੰਜਾ ਛਿਆਲੀ। ਇੱਕ ਵਾਰ ਫਿਰ ਤੋਂ ਰਿਪੀਟ ਕਰ ਰਿਹਾ ਜੀ, plus three nine three two double zero double seven five eight four six। ਇਹ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਤੁਹਾਡਾ ਪਿਆਰ ਸਾਨੂੰ ਇਸੇ ਤਰ੍ਹਾਂ ਹੀ ਮਿਲਦਾ ਰਹੇ ਜੀ। ਅਸੀਂ ਹੋਰ ਵੀ ਬਹੁਤ ਸਾਰੇ ਰ- ਨਵੇਂ ਰਿਸ਼ਤੇ ਹਜੇ ਸਾਡੇ ਤੋਂ ਜੋ ਪੈਂਡਿੰਗ ਹਨ, ਆਪਣੀ ਵੀਡੀਓ ਦੇ ਵਿੱਚ ਲਾਈਨ ਬਾਈ ਲਾਈਨ ਲੈ ਕੇ ਆਂਦੇ ਰਵਾਂਗੇ ਜੀ, ਕਿਉਂਕਿ ਬਹੁਤ ਸਾਰੇ ਪਰਿਵਾਰਾਂ ਦੇ ਨੰਬਰ ਤਾਂ ਹਜੇ ਅਸੀਂ ਸੀਨ ਹੀ ਨਹੀਂ ਕਰ ਸਕਦੇ ਜੀ। WhatsApp ਤੇ ਇੰਨੇ ਕੁ ਜ਼ਿਆਦਾ ਮੈਸੇਜ ਪਏ ਹੋਏ ਹਨ ਜੀ, ਕਿਉਂਕਿ ਜਦੋਂ ਵੀ ਪਰਿਵਾਰਿਕ ਮੈਂਬਰ ਦੇ ਨਾਲ ਅਸੀਂ ਸੀਨ ਕਰਦੇ ਹਾਂ ਤਾਂ ਉਦੋਂ ਹੀ ਪਰਿਵਾਰਿਕ ਮੈਂਬਰ ਨੂੰ ਅਸੀਂ ਬੈਕ ਕਾਲ ਕਰਕੇ ਜ਼ਰੂਰ ਉਸ ਫੈਮਿਲੀ ਤੋਂ ਮੁੱਢਲੀ ਜਾਣਕਾਰੀ ਅਸੀਂ ਫੋਨ ਕਰਕੇ ਹੀ ਲੈਂਦੇ ਹਾਂ, ਕਿਉਂਕਿ ਬੇਸਿਕਲੀ ਜਾਣਕਾਰੀ ਲੈਣਾ ਸਾਡਾ ਅਧਿਕਾਰ ਹੈ। ਕੱਲ੍ਹ ਨੂੰ ਕੋਈ ਇਹ ਨਾ ਕਵੇ ਕਿ ਇਹ ਇਹਨਾਂ ਨੇ ਉੱਥੋਂ ਰਿਸ਼ਤਾ ਲੈ ਲਿਆ ਜਾਂ ਉੱਥੋਂ ਲੈ ਲਿਆ ਜੀ। ਅਗਰ ਤੁਹਾਨੂੰ ਵੀ ਕੋਈ ਸਾਡੇ ਇਸ ਚੈਨਲ ਤੋਂ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਜੀ ਤੁਸੀਂ ਵੀ ਉਸ ਪਰਿਵਾਰਿਕ ਮੈਂਬਰ ਦੀ ਮੁੱਢਲੀ ਜਾਣਕਾਰੀ ਆਪਣੇ ਆਧਾਰ ਤੇ ਕਰ ਸਕਦੇ ਹੋ, ਕਿਉਂਕਿ ਇਹ ਤੁਹਾਡਾ ਮੁੱਢਲਾ ਹੱਕ ਹੈ ਜੀ। ਇਸ ਲਾਈਵ ਦੇ ਵਿੱਚ ਦੇਖਦੇ ਹਾਂ ਜੀ ਕੌਣ ਕਮੈਂਟ ਬਾਕਸ ਦੇ ਵਿੱਚ ਆਏ ਹੋਏ ਹਨ ਜੀ। ਲਾਈਵ ਚੈਟ ਦੇ ਵਿੱਚ ਜੀ ਜ਼ਰੂਰ ਸਰਚ ਕਰਦੇ ਹਾਂ ਜੀ, ਅਗਰ ਕੋਸ਼ਿਸ਼ ਕਰਨ ਦੀ ਕਰਦੇ ਹਾਂ ਅਗਰ ਕੋਈ ਲਾਈਵ ਦੇ ਵਿੱਚ ਨਾਲ ਜੁੜ ਸਕੇ ਟੌਪ ਫੈਨ ਦੇ ਵਿੱਚ ਜੀ, ਲਿਸਟ ਦੇ ਵਿੱਚ। ਸੋ ਲਾਈਵ ਦੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਵੀ ਗੱਲਬਾਤ ਕਰਦੇ ਰਵਾਂਗੇ ਜੀ ਪਰਿਵਾਰਿਕ ਮੈਂਬਰਾਂ ਦੇ ਨਾਲ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਹੈ, ਜੋ ਕਿ ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ ਤੇ ਹੈ ਜੀ। ਲੜਕੀ ਖੁਦ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਪਟਿਆਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦੇ ਪਰਿਵਾਰ ਦੀ ਗੋਤ ਢਿੱਲੋਂ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਚੁਰਾਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਹੈ ਜੀ। ਲੜਕੀ ਇਸ ਟਾਈਮ ਕੈਨੇਡਾ ਦੇ ਵਿੱਚ ਟੋਰਾਂਟੋ ਸ਼ਹਿਰ ਦੇ ਵਿੱਚ ਵਰਕ ਪਰਮਿਟ ਤੇ ਰਹਿ ਰਹੀ ਹੈ ਜੀ, ਆਪਣੀ ਸਟੱਡੀ ਕੰਪਲੀਟ ਕਰਕੇ ਜੀ।
ਇਸ ਪਰਿਵਾਰ ਦੀ ਗੱਲ ਕਰਦੇ ਹਾਂ ਅਗਰ ਲੜਕੀ ਨੇ ਸਟੱਡੀ ਦੀ ਜੀ, ਲੜਕੀ ਨੇ ਸਟੱਡੀ ਦੇ ਵਿੱਚ ਐਮ ਐਸ ਸੀ ਫਿਜ਼ਿਕਸ ਦੇ ਵਿੱਚ ਕੀਤੀ ਹੋਈ ਹੈ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤਾਂ ਇਸਦੇ ਪਰਿਵਾਰ ਦੇ ਵਿੱਚ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ ਮੈਰਿਡ ਹੈ, ਉਹ ਨਿਊਜ਼ੀਲੈਂਡ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਬਹੁਤ ਹੀ ਵਧੀਆ ਰਾਜੀ ਖੁਸ਼ੀ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ, ਉਹ ਵੀ ਕੈਨੇਡਾ ਦੇ ਵਿੱਚ ਹੈ ਜੀ, ਵਰਕ ਪਰਮਿਟ ਤੇ ਜੀ। ਇਸ ਪਰਿਵਾਰ ਦੇ ਕੋਲ ਜੀ ਦਸ ਕਿੱਲੇ ਜ਼ਮੀਨ ਦੇ ਵੀ ਆਉਂਦੇ ਹਨ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ ਲੜਕਾ ਜੀ। ਲੜਕਾ ਪਟਿਆਲਾ ਏਰੀਆ ਤੋਂ ਬਿਲੋਂਗ ਕਰਦਾ ਹੋਵੇ ਜੀ ਔਰ ਲੜਕੇ ਦਾ ਪਰਿਵਾਰ ਮਾਲਵੇ ਏਰੀਆ ਤੋਂ ਬਿਲੋਂਗ ਕਰਦਾ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ plus one double seven eight three zero two seven zero two six। ਇਹ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਖੁਦ ਹਿੰਦੂ ਖੱਤਰੀ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਤਰਾਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਛੇ ਫੁੱਟ ਹੈ ਜੀ। ਲੜਕੇ ਨੇ ਬੀਟੈਕ ਦੀ ਸਟੱਡੀ ਹਾਸਲ ਕੀਤੀ ਹੋਈ ਹੈ ਜੀ। ਲੜਕਾ ਇਸ ਟਾਈਮ I T company ਦੇ ਵਿੱਚ ਮੈਨੇਜਰ ਦੀ ਜੋਬ ਤੇ ਕੰਮ ਕਰ ਰਿਹਾ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਲੜਕੇ ਦਾ ਸਾਲ ਦਾ ਜੀ ਅਠਾਰਾਂ ਤੋਂ ਵੀਹ ਲੱਖ ਦਾ ਪੈਕੇਜ ਹੈ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤਾਂ ਇਸਦੇ ਪਰਿਵਾਰ ਦੇ ਵਿੱਚ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸਦੇ ਪਿਤਾ ਸ਼੍ਰੀ ਐਕਸਪਾਇਰ ਹਨ ਜੀ। ਲੜਕੇ ਦੀਆਂ ਦੋ ਭੈਣਾਂ ਹਨ ਜੀ ਜੋ ਕਿ ਮੈਰਿਡ ਹਨ। ਲੜਕੇ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ। ਇਸ ਪਰਿਵਾਰ ਦੇ ਕੋਲ ਜੀ ਚਾਰ ਤੋਂ ਪੰਜ ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ, ਸੌਰੀ ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਔਰ ਚੰਗੀ ਪੜ੍ਹੀ ਲਿਖੀ ਹੋਵੇ। ਲੜਕਾ ਇਸ ਟਾਈਮ ਗੁੜਗਾਉਂ ਦੇ ਵਿੱਚ ਜੋਬ ਕਰ ਰਿਹਾ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ ਤੇ ਜੀ।
ਇਹ ਪਰਿਵਾਰਿਕ ਮੈਂਬਰ ਦਾ ਨੰਬਰ ਅਸੀਂ ਨਹੀਂ ਅਲਾਉ ਕਰ ਸਕਦੇ ਜੀ, ਕਿਉਂਕਿ ਪਰਿਵਾਰਿਕ ਮੈਂਬਰ ਨੇ ਸਾਨੂੰ ਮਨਾ ਕੀਤਾ ਹੋਇਆ ਜੀ। ਇਸ ਪਰਿਵਾਰ ਦੀ ਕੋਈ ਵੀ ਅਗਰ ਤੁਸੀਂ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਅੱਜ ਦਾ ਇੱਕ ਰਿਸ਼ਤਾ ਹੋਰ ਤੁਹਾਨੂੰ ਦੱਸਦੇ ਹਾਂ ਜੀ, ਉਹ ਵੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ ਲੜਕਾ। ਲੜਕੇ ਨੇ ਬੀ ਡੀ ਐਸ ਦੀ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕਾ ਇਸ ਟਾਈਮ ਸਾਇੰਟਿਸਟ ਦੀ ਜੋਬ ਕਰ ਰਿਹਾ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਲੜਕਾ ਖੁਦ ਲੜਕਾ ਜੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਅਠਾਨਵੇਂ, ਲੜਕੇ ਦਾ ਕੱਦ ਪੰਜ ਫੁੱਟ ਦਸ ਇੰਚ ਹੈ ਜੀ। ਲੜਕੇ ਨੇ ਬੀ ਡੀ ਐਸ ਦੀ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕਾ ਇਸ ਟਾਈਮ ਜੀ ਚੇਨਈ ਦੇ ਵਿੱਚ ਸਾਇੰਟਿਸਟ ਦੀ ਜੋਬ ਕਰ ਰਿਹਾ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤਾਂ ਇਸਦੇ ਪਰਿਵਾਰ ਦੇ ਵਿੱਚ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ ਜੀ। ਲੜਕੇ ਦੀ ਭੈਣ ਨਹੀਂ ਹੈ ਜੀ। ਲੜਕੇ ਦਾ ਇੱਕ ਭਰਾ, ਸੋਰੀ, ਲੜਕੇ ਦਾ ਭਰਾ ਵੀ ਨਹੀਂ ਹੈ ਜੀ। ਲੜਕਾ ਮਾਪਿਆਂ ਦਾ ਕੱਲਾ ਕੱਲਾ ਪੁੱਤ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ, ਲੜਕੀ ਚੰਗੀ ਪੜ੍ਹੀ ਲਿਖੀ ਹੋਵੇ। ਇਸ ਪਰਿਵਾਰ ਦੀ ਵੀ ਅਗਰ ਤੁਸੀਂ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ ਤੇ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ ਤੇ ਜੀ। ਅਗਰ ਤੁਸੀਂ ਵੀ ਆਪਣੇ ਕਿਸੇ ਸੱਜਣ ਮਿੱਤਰ ਜਾਂ ਭੈਣ ਭਰਾ ਦੀ ਸਾਡੇ ਇਸ ਚੈਨਲ ਤੇ ਐਡ ਦੇਣੀ ਚਾਹੁੰਦੇ ਹੋ ਤਾਂ ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ, ਜਾਂ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਸੁਝਾਅ ਦੇ ਸਕਦੇ ਹੋ ਜੀ, ਜੋ ਵੀ ਸਾਡੀ ਵੀਡੀਓ ਅਪਲੋਡ ਹੁੰਦੀ ਹੈ ਜੀ, ਜਾਂ ਸਾਡੇ WhatsApp ਤੇ ਤੁਸੀਂ ਆਪਣਾ ਬਾਇਓਡਾਟਾ ਛੱਡ ਸਕਦੇ ਹੋ ਜੀ। ਅਸੀਂ ਬੜੀ ਜਲਦੀ ਜੀ ਹੋਰ ਇੱਕ ਆਪਣੇ ਇੱਕ ਚੈਨਲ ਤੇ ਸੁਝਾਅ ਲੈ ਕੇ ਆ ਰਹੇ ਹਾਂ ਜੀ, ਜਿਸ ਵਿੱਚ ਅਸੀਂ ਕੁਝ ਲੱਕੀ ਡਰਾ ਕੱਢਾਂਗੇ ਕੁਝ ਮੈਂਬਰਾਂ ਦੇ ਜੀ। ਅਗਰ ਉਸ ਡਰਾ ਦੇ ਵਿੱਚ ਕਿਸ ਮੈਂਬਰ ਦਾ ਨੰਬਰ ਆ ਜਾਂਦਾ ਹੈ ਜੀ, ਤਾਂ ਉਸ ਨੂੰ ਜੀ ਅਸੀਂ ਆਪਣੀ ਤਰਫ ਤੋਂ ਜੀ ਕੁਛ ਨਾ ਕੁਛ ਲੱਕੀ ਡਰਾ ਦੇ ਤੌਰ ਤੇ ਡਿਸਾਈਡ ਕਰਕੇ ਹੀ ਫਾਈਨਲ ਕਰਦੇ ਹਾਂ ਜੀ। ਇਹ ਸਕੀਮ ਬੜੀ ਜਲਦੀ ਲੈ ਕੇ ਆ ਰਹੇ ਹਾਂ ਅਸੀਂ ਆਪਣੇ ਇਸ ਚੈਨਲ ਤੇ ਜੀ, ਕਿਉਂਕਿ ਸਾਡੀ ਟੀਮ ਵਰਕ ਅਜੇ ਕਰ ਰਹੀ ਹੈ ਇਸ ਲੱਕੀ ਡਰਾ ਤੇ ਜੀ। ਕੀ ਸੁਝਾਅ ਮਿਲਦੇ ਹਨ ਜੀ, ਇਹ ਹਜੇ ਪੈਂਡਿੰਗ ਹੀ ਰਹੇਗਾ, ਬਟ ਬਹੁਤ ਜਲਦੀ ਆਏਗਾ ਜੀ ਸਾਡੇ ਇਸ ਚੈਨਲ ਤੇ ਜੀ। ਕਮੈਂਟ ਵੀ ਪੜ੍ਹ ਲਈਏ ਜੀ ਨਾਲ ਨਾਲ, ਕਿਸ ਪਰਿਵਾਰ ਤੋਂ ਕਿਹੜੇ ਕਮੈਂਟ ਆ ਰਹੇ ਨੇ ਜੀ।
ਵਾਹ ਜੀ ਵਾਹ, ਸਭ ਤੋਂ ਪਹਿਲਾਂ ਤਾਂ ਰਣਜੀਤ ਕੌਰ, ਸੋ ਸਤਿ ਸ਼੍ਰੀ ਅਕਾਲ ਭੈਣ ਜੀ ਬਹੁਤ ਬਹੁਤ। ਇੱਕ ਮਿੰਟ, ਆ ਗਿਆ ਜੀ ਲਾਈਵ। ਚੈੱਕ ਕਰਦੇ ਹਾਂ ਜੀ ਲਾਈਵ ਦੇ ਵਿੱਚ ਕਿਹੜੇ ਹੋਵਾਂਗੇ ਜੀ। ਸੰਡੇ ਦੀ ਲਿਸਟ ਦੇਖਣਾ ਕੋਈ ਵੀ ਨਾ ਭੁੱਲੇ, ਕਿਉਂਕਿ ਸਵੇਰੇ ਮੈਕਸਿਮਮ ਸਾਢੇ ਸੱਤ ਤੋਂ ਅੱਠ ਵਜੇ ਸਾਡੀ ਵੀਡੀਓ ਰਿਲੀਜ਼ ਹੋ ਜਾਂਦੀ ਹੈ ਜੀ ਇਸ ਚੈਨਲ ਤੇ ਜੀ। ਤੇ ਨਿਊਜ਼, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ ਸਾਡੇ ਇਸ ਚੈਨਲ ਤੇ ਲਾਈਵ ਆਉਣ ਦੇ ਲਈ ਜੀ। ਔਰ ਸਾਡੇ ਇਸ ਚੈਨਲ ਤੇ ਅਗਰ ਤੁਸੀਂ ਲਾਈਵ ਆਏ ਹੀ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜਰੂਰ ਜੀ ਸਤਿ ਸ਼੍ਰੀ ਅਕਾਲ, ਰਾਮ ਰਾਮ ਲਿਖਣਾ ਨਾ ਭੁੱਲਿਆ ਕਰੋ ਜੀ। ਅਸੀਂ ਹਰ ਵੀਡੀਓ ਵਿੱਚ ਕਹਿੰਦੇ ਆ ਜੀ। ਔਰ ਆਪਣਾ ਕਿਸੇ ਜਗ੍ਹਾ ਤੋਂ ਤੁਸੀਂ ਪੰਜਾਬ ਤੋਂ ਜਾਂ ਇੰਡੀਆ ਤੋਂ ਬਾਹਰ ਦੇਖ ਰਹੇ ਹੋ ਸਾਡੇ ਇਸ ਚੈਨਲ ਨੂੰ ਜੀ, ਤਾਂ ਜਰੂਰ ਉਸ ਆਪਣੇ ਸਟੇਟ ਦਾ ਜਾਂ ਆਪਣੇ ਡਿਸਟ੍ਰਿਕਟ ਕਮੈਂਟ ਬਾਕਸ ਵਿੱਚ ਲਿਖ ਕੇ ਜਰੂਰ ਜਾਇਆ ਕਰੋ। ਦਿੰਦੇ ਆ ਜੀ। ਇਹ ਵੀ ਐਨ ਆਰ ਆਈ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਜੀ। ਲੜਕਾ ਖੁਦ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਖੰਨਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਇਕਾਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਜੀ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ, ਔਰ ਲੜਕਾ ਇਸ ਟਾਈਮ ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਕੰਮ ਕਰ ਰਿਹਾ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤਾਂ ਇਸਦੇ ਪਰਿਵਾਰ ਦੇ ਵਿੱਚ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸਦੇ ਪਿਤਾ ਸ਼੍ਰੀ ਹਨ ਜੋ ਕਿ ਖੁਦ ਦੇ ਬਿਜ਼ਨਸ ਵਿੱਚ ਬਹੁਤ ਹੀ ਵਧੀਆ ਸੈਟਲ ਹਨ ਜੀ। ਉਹਨਾਂ ਦਾ ਟਰਾਂਸਪੋਰਟ ਦਾ ਬਿਜ਼ਨਸ ਹੈ ਜੀ ਖੰਨਾ ਸ਼ਹਿਰ ਦੇ ਵਿੱਚ ਜੀ।
ਲੜਕੇ ਦੀ ਭੈਣ ਨਹੀਂ ਹੈ ਜੀ। ਲੜਕੇ ਦਾ ਇੱਕ ਭਰਾ ਹੈ, ਉਹ ਵੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਚੰਗੀ ਪੜ੍ਹੀ ਲਿਖੀ ਹੋਵੇ, ਜਾਂ ਤਾਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੋਵੇ, ਚਾਹੇ ਉਹ ਪੀਆਰ ਹੋਵੇ ਜੀ। ਲੜਕੀ ਅਗਰ ਪੰਜਾਬ 'ਚ ਹੈ ਤਾਂ ਉਸਨੇ ਚੰਗੀ ਡਿਗਰੀ ਹਾਸਿਲ ਕੀਤੀ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਅਠਾਸੀ ਚਾਰ ਸੌ ਛਿਹੱਤਰ ਛੱਤੀ ਨੌ ਸੌ ਪੱਚੀ। ਇਹ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ। ਇੱਕ ਵਾਰ ਦੁਬਾਰਾ ਤੋਂ ਫਿਰ ਮੈਂ ਰਿਪੀਟ ਕਰ ਰਿਹਾ, double eight four seven six three six nine two five, ਇਹ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ। ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਖੁਦ ਐਨ ਆਰ ਆਈ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਸੌਰੀ, ਲੜਕਾ N R I P R ਹੈ ਜੀ। ਲੜਕਾ ਮੰਗਲੀਕ ਹੈ ਔਰ ਡੱਬਵਾਲੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦਾ ਹੈ ਜੀ ਇਸ ਦਾ ਪਰਿਵਾਰ। ਲੜਕੇ ਦਾ ਜਨਮ ਉੱਨੀ ਸੌ ਸਤਾਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਛੇ ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕਾ ਇਸ ਟਾਈਮ ਫੂਡ ਲਾਈਨ ਦੇ ਵਿੱਚ ਕੈਨੇਡਾ ਦੇ ਵਿੱਚ ਕੰਮ ਕਰ ਰਿਹਾ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਤੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ। ਇਸ ਦੇ ਪਿਤਾ ਸ਼੍ਰੀ ਹਨ, ਉਹ ਵੀ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ ਜੀ। ਇਸ ਪਰਿਵਾਰ ਦੇ ਕੋਲ ਜੀ ਅੱਠ ਕਿੱਲੇ ਜ਼ਮੀਨ ਵੀ ਆਂਦੀ ਹੈ ਜੀ, ਪਲੱਸ ਨਾਲ ਸ਼ਹਿਰੀ ਪ੍ਰਾਪਰਟੀ ਹੈ ਜੀ, ਬਹੁਤ ਹੀ ਵਧੀਆ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ ਜਾਂ ਉੱਥੋਂ ਦੀ ਵਰਕ ਪਰਮਿਟ ਤੇ ਹੋਵੇ ਜੀ। ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਔਰ ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਤਰੇਹਠ ਚੁਤਾਲੀ ਅੱਠ ਸੌ ਛਿਹੱਤਰ, ਅਠਾਨਵੇਂ ਸੱਤ ਸੌ ਤਰੇਹਠ ਚੁਤਾਲੀ ਅੱਠ ਸੌ ਛਿਹੱਤਰ, ਇਹ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ। ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦੇ ਲਾਈਵ ਦੇ ਵਿੱਚ ਜੀ ਬਸ ਇੰਨਾ ਹੀ, ਹਾਜ਼ਰੀ ਨੂੰ ਪ੍ਰਵਾਨ ਕਰਿਓ। ਕੋਸ਼ਿਸ਼ ਕਰਾਂਗੇ ਜੀ ਆਪਾਂ ਡੇਲੀ ਰਾਤ ਨੂੰ ਲਾਈਵ ਹੋਣ ਦੀ ਕੁਝ ਟਾਈਮ ਦੇ ਲਈ ਜੀ, ਮੈਕਸਿਮਮ ਚਾਹੇ ਅੱਧਾ ਘੰਟਾ ਹੋਵੇ, ਚਾਹੇ ਉਹ ਪੰਦਰਾਂ ਤੋਂ ਵੀਹ ਮਿੰਟ ਹੋਣ ਜੀ। ਕੁਝ ਰਿਸ਼ਤੇ ਤੁਹਾਡੇ ਲਈ ਨਵੇਂ ਤੋਂ ਨਵੇਂ ਡੇਲੀ ਲਾਈਵ ਦੇ ਵਿੱਚ ਆਪਾਂ ਦੱਸ ਕੇ ਜਾਵਾਂ ਕਰਾਂਗੇ ਜੀ ਤੁਹਾਨੂੰ ਜੀ। ਟਾਈਮ ਤੁਹਾਨੂੰ ਬਹੁਤ ਜਲਦੀ ਨਿਸ਼ਚਿਤ ਕਰਕੇ ਵੀਡੀਓ ਦੇ ਵਿੱਚ ਦੱਸ ਦਿੱਤਾ ਜਾਵੇਗਾ ਜੀ। ਔਰ ਸਾਡੇ ਤੁਸੀਂ ਚੈਨਲ ਨੂੰ ਅਗਰ ਫੋਲੋ ਨਹੀਂ ਕੀਤਾ ਜਾਂ ਸਬਸਕ੍ਰਾਈਬ ਨਹੀਂ ਕੀਤਾ ਜੀ, ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ।
ਲੋਕ ਹੁੰਦੇ ਹਨ ਜੀ, ਉਹ ਤੁਹਾਨੂੰ ਦੇਖਣ ਨੂੰ ਮਿਲਣ ਕਰਨਗੇ ਜੀ। ਮਿਲਦੇ ਹਾਂ ਜੀ ਬਹੁਤ ਜਲਦ ਜੀ ਅਗਲੀ ਵੀਡੀਓ ਦੇ ਵਿੱਚ ਜੀ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਕਮੈਂਟ ਬਾਕਸ ਦੇ ਵਿੱਚ ਰਾਮ ਰਾਮ ਲਿਖਣਾ ਨਾ ਭੁੱਲਿਆ ਕਰੋ ਜੀ, ਔਰ ਨਾ ਹੀ ਸਤਿ ਸ਼੍ਰੀ ਅਕਾਲ ਲਿਖਣਾ ਭੁੱਲਿਆ ਕਰੋ ਜੀ। ਸਤਿ ਸ਼੍ਰੀ ਅਕਾਲ, ਰਾਮ ਰਾਮ, ਵਾਹਿਗੁਰੂ ਜੀ।